ਪਿੰਡਾਂ ਦੇ ਲੋਕ ਅੱਜ ਵੀ ਕਰਜ਼ੇ ਹੀ ਬੈਠੇ, ਕਿਉਂਕਿ ਸਾਡੇ ਬੱਚਿਆਂ ਦੇ ਵਾਸਤੇ ਨੌਕਰੀ ਕੋਈ ਨਹੀਂ। ਬਾਕੀ ਸਾਰੇ ਵਰਗਾਂ ਨੂੰ ਬੜਾ ਫਾਇਦਾ ਹੋਇਆ ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕਿਉਂਕਿ ਉਹਨਾਂ ਦੇ ਹੱਕ ਵਿੱਚ ਕਾਨੂੰਨ ਬਣੇ ਲੋਕ ਸਭਾ ਦੇ ਵਿੱਚ। ਆਪਾਂ ਤਾਂ ਅੱਗੇ ਜਾਣ ਦੀ ਬਜਾਏ ਪਿੱਛੇ ਆਏ ਆ। ਮਿਹਨਤ ਦਿਨ ਤੋਂ ਰਾਤ ਤੱਕ ਤੁਸੀਂ ਕਰਦੇ ਹੋ। ਵਪਾਰੀਆਂ ਨੇ ਬੜੀ ਤਰੱਕੀ ਕੀਤੀ, ਬਾਰਡਰਾਂ ਦੇ ਉੱਤੇ ਰਾਖੀ ਵੀ ਤੁਹਾਡੇ ਬੱਚੇ ਕਰਦੇ ਨੇ। ਜਿਹਦੇ ਕੋਲ ਛੋਟਾ ਮੋਟਾ ਕਾਰੋਬਾਰ ਸੀਗਾ, ਉਹ ਦਰਮਿਆਨਾ ਕਾਰੋਬਾਰ ਬਣ ਗਿਆ। ਇਸ ਦੇਸ਼ ਦੇ ਅਨਾਜ ਦਾ ਢਿੱਡ ਵੀ ਤੁਸੀਂ ਭਰਦੇ ਹੋ। ਸੱਤਰ ਪਝੱਤਰ ਸਾਲ ਤੋਂ ਪੇਂਡੂ ਤਬਕਾ, ਜਿਹਦੇ ਤੁਸੀਂ ਸਾਰੇ ਵਰਗਾਂ ਦੇ ਲੋਕ ਆ ਜਾਂਦੇ ਹੋ। ਦੋਸਤੋ, ਆ ਜਿਹੜਾ ਅੱਜ ਇਕੱਠ ਹੈ ਨਾ, ਮੈਂ ਦੇਖ ਰਿਹਾ ਸਾਡੀਆਂ ਬੀਬੀਆਂ ਭੈਣਾਂ ਸਤਿਕਾਰਯੋਗ, ਔਰ ਇਸ ਇਕੱਠ ਵਿੱਚ ਸਾਰੇ ਵਰਗਾਂ ਦੇ ਲੋਕ ਨੇ, ਜਾਟ ਵੀ ਨੇ, ਜੱਟ ਵੀ ਨੇ, ਖੇਤ ਮਜ਼ਦੂਰ ਵੀ ਨੇ, ਪਛੜੀਆਂ ਸ਼੍ਰੇਣੀਆਂ ਵੀ ਨੇ, ਕਿਰਤੀ ਵੀ ਨੇ, ਕਾਮੇ ਵੀ ਨੇ। ਆ ਜਿਹੜੇ ਤੁਸੀਂ ਅੱਜ ਇੱਥੇ ਬੈਠੇ ਹੋ, ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਇਹ ਲੋਕ ਸਭਾ ਦੀ ਇਲੈਕਸ਼ਨ ਹੈ, ਪਰ ਲੋਕ ਸਭਾ ਦੇ ਵਿੱਚ ਤੁਹਾਡੀ ਕਦੀ ਗੱਲ ਨਹੀਂ ਹੋਈ ਅੱਜ ਤੱਕ। ਸੱਤਰ ਪਝੱਤਰ ਸਾਲ ਤੋਂ ਪੇਂਡੂ ਤਬਕਾ, ਜਿਹਦੇ ਤੁਸੀਂ ਸਾਰੇ ਵਰਗਾਂ ਦੇ ਲੋਕ ਆ ਜਾਂਦੇ ਹੋ, ਆਪਾਂ ਤਾਂ ਅੱਗੇ ਜਾਣ ਦੀ ਬਜਾਏ ਪਿੱਛੇ ਆਏ ਆ। ਬਾਕੀ ਸਾਰੇ ਵਰਗਾਂ ਨੂੰ ਬੜਾ ਫਾਇਦਾ ਹੋਇਆ ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕਿਉਂਕਿ ਉਹਨਾਂ ਦੇ ਹੱਕ ਵਿੱਚ ਕਾਨੂੰਨ ਬਣੇ ਲੋਕ ਸਭਾ ਦੇ ਵਿੱਚ। ਵਪਾਰੀਆਂ ਨੇ ਬੜੀ ਤਰੱਕੀ ਕੀਤੀ, ਜਿਹਦੇ ਕੋਲ ਛੋਟਾ ਮੋਟਾ ਕਾਰੋਬਾਰ ਸੀਗਾ, ਉਹ ਦਰਮਿਆਨਾ ਕਾਰੋਬਾਰ ਬਣ ਗਿਆ। ਜਿਹੜਾ ਦਰਮਿਆਨਾ ਕਾਰਖਾਨੇਦਾਰ ਸੀ, ਉਹ ਵੱਡਾ ਕਾਰਖਾਨੇਦਾਰ ਬਣ ਗਿਆ। ਜਿਹਦੇ ਕੋਲ ਦੋ ਚਾਰ ਫੈਕਟਰੀਆਂ ਸੀਗੀਆਂ, ਉਹਨਾਂ ਨੇ ਦਸ ਵੀਹ ਪੰਜਾਹ ਬਣਾ ਲਈਆਂ। ਜਿਹੜਾ ਕੋਈ ਪੰਜ ਸੱਤ ਸੌ ਜਾਂ ਕੋਈ ਦੋ ਚਾਰ ਲੱਖ ਦਾ, ਦਸ ਵੀਹ ਲੱਖ ਰੁਪਏ ਦਾ ਮਾਲਕ ਸੀਗਾ, ਉਹ ਕਰੋੜਾਂ 'ਚ ਵੜ ਗਿਆ, ਕਰੋੜਾਂ ਵਾਲਾ ਅਰਬਾਂ 'ਚ ਵੜ ਗਿਆ। ਲੇਕਿਨ ਪਿੰਡਾਂ ਦੇ ਲੋਕ ਅੱਜ ਵੀ ਕਰਜ਼ੇ ਹੀ ਬੈਠੇ ਨੇ। ਮਿਹਨਤ ਦਿਨ ਤੋਂ ਰਾਤ ਤੱਕ ਤੁਸੀਂ ਕਰਦੇ ਹੋ। ਇਸ ਦੇਸ਼ ਦੀ ਬਾਰਡਰਾਂ ਦੇ ਉੱਤੇ ਰਾਖੀ ਵੀ ਤੁਹਾਡੇ ਬੱਚੇ ਕਰਦੇ ਨੇ, ਇਸ ਦੇਸ਼ ਦੇ ਅਨਾਜ ਦਾ ਢਿੱਡ ਵੀ ਤੁਸੀਂ ਭਰਦੇ ਹੋ, ਪਰੰਤੂ ਆਪਣੇ ਆਪਣੇ ਚਿਹਰੇ, ਇਸ ਇਕੱਠ ਦੀ ਤਸਵੀਰ ਖਿੱਚੂਗਾ ਮੈਂ, ਆਪਣੀ ਵੱਡੀ ਕਰਕੇ ਤਸਵੀਰ ਦੇਖ ਲਿਓ, ਸਾਡੇ ਸਾਰਿਆਂ ਦੇ ਚਿਹਰੇ ਉਦਾਸ ਨੇ, ਲੱਥੇ ਹੋਏ ਨੇ, ਕਿਉਂਕਿ ਸਾਡੇ ਬੱਚਿਆਂ ਦੇ ਵਾਸਤੇ ਨੌਕਰੀ ਕੋਈ ਨਹੀਂ ਗੀ। ਸਾਡੇ ਮਾਂ ਪਿਓ ਜਾਂ ਕੋਈ ਸਾਡੇ ਪਰਿਵਾਰ ਚੋਂ ਕੋਈ ਬਿਮਾਰ ਹੋ ਜੇ, ਖੁਦਾ ਨਾ ਖਾਸਤਾ ਕਿਸੇ ਨੂੰ ਕੈਂਸਰ ਹੋ ਜੇ, ਕਾਲਾ ਪੀਲੀਆ ਹੋ ਜੇ, ਕੋਈ ਪ੍ਰਬੰਧ ਨਹੀਂਗਾ, ਸਾਡੇ ਕੋਲ ਸਾਧਨ ਹੀ ਨਹੀਂ ਗਿਆ ਅਸੀਂ ਪੈਸਾ ਖਰਚ ਸਕੀਏ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਵੋਟਾਂ ਤਾਂ ਤੁਸੀਂ ਬਹੁਤ ਵਾਰ ਪਾਈਆਂ, ਵਿਧਾਨ ਸਭਾ 'ਚ ਵੀ ਪਾਈਆਂ, ਲੋਕ ਸਭਾ 'ਚ ਵੀ ਪਾਈਆਂ। ਇਹ ਜਿਹੜੇ ਲੋਕ ਸਭਾ ਤੇ ਵਿਧਾਨ ਸਭਾ ਦੇ ਇਹ ਜਿਹੜਾ ਇਹ ਪਲੇਟਫਾਰਮ ਆ, ਇਹ ਤੁਹਾਡੀ ਬਿਹਤਰੀ ਵਾਸਤੇ ਇਸ ਕਰਕੇ ਨਹੀਂ ਵਰਤੇ ਜਾਂਦੇ ਕਿਉਂਕਿ ਤੁਹਾਡੇ ਨੁਮਾਇੰਦੇ ਉੱਥੇ ਜਾ ਕੇ ਦਿੱਲੀ ਵਿੱਚ ਤੁਹਾਡੀ ਆਵਾਜ਼ ਨਹੀਂ ਉਠਾਉਂਦੇ। ਉੱਥੇ ਜਾ ਕੇ ਫਿਰ ਉਹਨਾਂ ਨੂੰ ਕਾਰਪੋਰੇਟ ਘਰਾਣੇ, ਜਿਹੜਾ ਅਕਸਰ ਤੁਸੀਂ ਨਾਮ ਸੁਣਦੇ ਹੋ ਕਿ ਜੀ ਅੰਬਾਨੀ ਨੇ ਜੀ, ਇਹ ਅਡਾਨੀ ਆ ਜੀ, ਇਹ ਅਮੀਰ ਆਦਮੀ ਨੇ ਜੀ, ਟਾਟੇ, ਇਹ ਬਿਰਲੇ ਆ ਜੀ, ਉਹਨਾਂ ਦੀਆਂ ਗੱਲਾਂ ਹੁੰਦੀਆਂ, ਉਹਨਾਂ ਦੀਆਂ ਨੀਤੀਆਂ ਬਣਦੀਆਂ। ਤੁਹਾਡੀ ਨੀਤੀ ਅਗਰ ਬਣੀ ਹੁੰਦੀ ਤੇ ਸੱਤਰ ਅੱਸੀ ਸਾਲ ਦੀ ਆਜ਼ਾਦੀ ਤੋਂ ਬਾਅਦ ਤੁਸੀਂ ਲੋਕ ਕਰਜ਼ਈ ਨਾ ਹੁੰਦੇ। ਤੁਹਾਡੇ ਵਾਸਤੇ ਨੀਤੀ ਹੀ ਨਹੀਂ ਬਣੀ ਉੱਥੇ। ਔਰ ਕਿਉਂ ਨਹੀਂ ਬਣੀ? ਸਾਦੀਆਂ ਸਾਦੀਆਂ ਗੱਲਾਂ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਮੇਰੇ ਹਿਸਾਬ ਦੇ ਨਾਲ ਆਪਣੇ ਦੇਸ਼ ਵਿੱਚ ਤਿੰਨ ਤਰ੍ਹਾਂ ਦੇ ਲੋਕੀ ਰਹਿੰਦੇ ਨੇ। ਸਭ ਤੋਂ ਵੱਡਾ ਵਰਗ ਤਾਂ ਆ ਤੁਸੀਂ ਬੈਠੇ ਹੋ, ਸੱਠ ਤੋਂ ਲੈ ਕੇ ਪੈਂਹਠ ਪਰਸੈਂਟ ਭਾਰਤ ਤੇ ਸਮੇਤ ਪੰਜਾਬ ਪਿੰਡਾਂ 'ਚ ਵਸਦਾ ਵਾ, ਸੱਠ ਪੈਂਹਠ ਪਰਸੈਂਟ। ਇੱਕ ਵਰਗ ਹੈਗਾ ਸ਼ਹਿਰਾਂ ਵਿੱਚ ਵਸਦਾ, ਜਿਹੜਾ ਵਪਾਰੀ ਨੇ, ਕਾਰੋਬਾਰੀ ਨੇ। ਤੀਸਰਾ ਵਰਗ ਹੈਗਾ, ਉਹ ਆਪਣੇ ਪਿੰਡਾਂ 'ਚ ਵੀ ਆ ਤੇ ਸ਼ਹਿਰਾਂ 'ਚ ਵੀ ਆ, ਉਹ ਹੈਗੇ ਨੇ ਸਰਕਾਰੀ ਮੁਲਾਜ਼ਮ, EMPLOYEES। ਹੁਣ ਜਿਹੜੇ ਪਹਿਲੇ ਦੋ ਵਰਗ ਉਤਲੇ ਗੱਲ ਕਰ ਲਓ, ਜਿਹੜੇ ਅਮੀਰ ਆ, ਉਹਨਾਂ ਦੀ ਤਾਂ ਖੈਰ ਗੱਲ ਹੀ ਛੱਡ ਦਿਓ। ਜਿਹੜਾ ਵਪਾਰੀਆਂ ਚੋਂ ਵਿਚਾਰਾ ਸਾਦਾ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਉਹ ਵੀ ਆਪਣੇ ਆਪਣੇ ਵਰਗਾ ਹੀ ਆ। ਔਰ ਜਿਹੜਾ ਦੂਜਾ ਵਰਗ ਹੈਗਾ ਮੁਲਾਜ਼ਮ ਵਰਗ, ਇਹਨਾਂ ਦੇ ਵਿੱਚ ਵੀ ਪਿੰਡਾਂ ਸ਼ਹਿਰਾਂ 'ਚ ਲੋਕੀ ਵਸਦੇ ਨੇ। ਹੁਣ ਤਿੰਨ ਵਰਗਾਂ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣਾ ਚਾਹੁੰਦਾ। ਜਿਹੜਾ ਤਾਂ ਪਹਿਲਾ ਵਪਾਰੀਆਂ ਦਾ ਅਮੀਰ ਤਬਕਾ, ਉਹਦਾ ਇੰਨਾ ਕੁ ਅੱਗੇ ਲੰਘ ਗਿਆ ਆਪਣੇ ਤੋਂ। ਤੁਸੀਂ ਸ਼ਾਇਦ ਨਾਮ ਪਤਾ ਨਹੀਂ ਕਿੰਨਾ ਕੁ ਸੁਣਿਆ, ਅਡਾਨੀ, ਜਿਹੜਾ ਕਿ ਮੋਦੀ ਸਾਹਿਬ ਦਾ ਮਿੱਤਰ ਆ। ਮੋਦੀ ਸਾਹਿਬ ਦੇ ਦਸ ਸਾਲ ਦੇ ਰਾਜ ਵਿੱਚ ਉਹ ਥੱਲਿਓਂ ਉੱਠ ਕੇ ਨਾ ਸਿਰਫ ਭਾਰਤ ਦਾ ਬਲਕਿ ਦੁਨੀਆ ਦੇ ਅਮੀਰ ਆਦਮੀਆਂ ਵਿੱਚ ਪਹੁੰਚ ਗਿਆ। ਸ਼ਾਇਦ ਉਹਦਾ ਸਰਮਾਇਆ ਕੱਲੇ ਇੱਕ ਅਡਾਨੀ ਪਰਿਵਾਰ ਦਾ ਤੇ ਜਿਨ੍ਹਾਂ ਵਿੱਚ ਅੰਬਾਨੀ ਵੀ ਪਾ ਦਈਏ, ਜਿੰਨਾ ਸਰਮਾਇਆ ਚਾਰ ਪੰਜ ਸੱਤ ਸੂਬਿਆਂ ਕੋਲ ਹੋਊਗਾ, ਉਹਨਾਂ ਉਦੋਂ ਪਰਿਵਾਰਾਂ ਦੇ ਕੋਲ। ਮੋਦੀ ਸਾਹਿਬ ਦੀ ਸਰਕਾਰ ਨੇ ਹੁਣ ਪਿਛਲੇ ਦਸ ਸਾਲਾਂ ਦੇ ਵਿੱਚ, ਇਹ ਗੱਲ ਪਾਰਲੀਮੈਂਟ ਵਿੱਚ ਸਾਹਮਣੇ ਮੈਂਬਰ ਦੇ ਜਵਾਬ ਵਿੱਚ ਆਇਆ ਵਾ, ਮੈਂ ਕੋਲੋਂ ਨਹੀਂ ਕਹਿ ਰਿਹਾ, ਕਿੰਨਾ ਕਰਜ਼ਾ ਮਾਫ ਕੀਤਾ ਅਮੀਰਾਂ ਦਾ, ਕਾਰਪੋਰੇਟਾਂ ਦਾ, ਵਪਾਰੀਆਂ ਵੱਡਿਆਂ ਦਾ? ਭੈਣਾਂ ਨੇ ਮੰਨਣਾ ਨਹੀਂਗਾ, ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ। ਪੰਦਰਾਂ ਲੱਖ ਕਰੋੜ, ਇਹ ਪੈਸਾ ਚੰਦ ਕੰਪਨੀਆਂ ਦਾ ਹੋ ਸਕਦਾ, ਸੌ, ਡੇਢ ਸੌ, ਦੋ ਸੌ, ਢਾਈ ਸੌ, ਤਿੰਨ ਸੌ ਕੰਪਨੀ ਦਾ। ਲੇਕਿਨ ਜਿਹੜਾ ਕਿਸਾਨ ਦਾ ਵਰਗ ਆ, ਖੇਤ ਮਜ਼ਦੂਰ ਦਾ, ਕਿਰਤੀ ਕਾਮੇ ਜਿਹੜੇ ਆਪਾਂ ਬੈਠੇ ਆ, ਪੰਜਾਬ ਦੇ ਕਿਸਾਨ ਤੇ ਕਿਰਤੀ ਤੇ ਕਾਮਿਆਂ ਦਾ ਪਤਾ ਕਿੰਨਾ ਕਰਜ਼ਾ ਟੋਟਲ ਸਾਰਾ ਪਾ ਕੇ ਆੜਤੀਆਂ ਦਾ, ਬੈਂਕਾਂ ਦਾ ਔਰ ਸੁਸਾਇਟੀਆਂ ਦਾ? ਇੱਕ ਲੱਖ ਕਰੋੜ ਆ। ਮਤਲਬ ਕਿ ਤੁਹਾਡਾ ਪੰਦਰਾਂ ਗੁਣਾ ਘੱਟ ਕਰਜ਼ਾ ਸੀਗਾ ਔਰ ਤੁਹਾਡਾ ਕਰਜ਼ਾ ਹੈਗਾ ਘੱਟੋ ਘੱਟ ਚੌਦਾਂ ਪੰਦਰਾਂ ਲੱਖ ਪਰਿਵਾਰ ਦਾ। ਮੋਦੀ ਨੇ, ਬੀਜੇਪੀ ਨੇ ਉਹ ਮਾਫ ਨਹੀਂ ਕੀਤਾ, ਉਹਨੇ ਥੋੜੇ ਜਿਹੇ ਕੰਪਨੀਆਂ ਦਾ ਮਾਫ ਕਰਤਾ, ਲੇਕਿਨ ਜਿਹੜਾ ਗਰੀਬਾਂ ਦਾ ਕਰਜ਼ਾ ਆ, ਤੁਸੀਂ ਬੈਠੇ, ਮੈਂ ਪੁੱਛਣ ਦੀ ਲੋੜ ਨਹੀਂ, ਤੁਸੀਂ ਤੁਹਾਡੇ ਤੇ ਢਾਈ ਲੱਖ ਦਾ ਵੀ ਕਰਜ਼ਾ ਵਾ, ਤੁਸੀਂ ਹਤਾਸ਼ ਹੋ। ਤੁਹਾਡੇ ਮਨ 'ਚ ਖਿਆਲ ਆਉਂਦਾ ਕਰਜ਼ਾ ਕਿੱਦਾਂ ਵਾਪਸ ਲੱਥੇਗਾ, ਕਿਉਂਕਿ ਵਿਆਜ ਹੀ ਏਡਾ ਜ਼ਿਆਦਾ ਇਸ ਕਰਜ਼ੇ ਦਾ। ਕਿਸੇ ਗਰੀਬ ਆਦਮੀ ਤੇ ਲੇਬਰ ਕਲਾਸ ਦੇ ਉੱਤੇ ਪਚਵੰਜਾ ਹਜ਼ਾਰ ਦਾ ਕਰਜ਼ਾ, ਉਹ ਪਚਵੰਜਾ ਹਜ਼ਾਰ ਨਾਲ ਡਰਿਆ ਪਿਆ ਵਾ। ਇਹ ਕਰਜ਼ਾ ਕਿਸੇ ਨੇ ਮਾਫ ਨਹੀਂ ਕੀਤਾ। ਇੱਥੋਂ ਤੁਹਾਨੂੰ ਕੀ ਸਮਝ ਆਉਂਦੀ ਆ ਕਿ ਭਾਰਤ ਦੀ ਆ ਦਸ ਸਾਲ ਦੇ ਰਾਜ ਵਾਲੀ ਸਰਕਾਰ ਨੇ ਕਿਸੇ ਗਰੀਬ ਦੀ ਸਾਰ ਨਹੀਂ ਲਈ।
ਪੇਂਡੂ ਤਬਕੇ ਦੀ ਸਾਰ ਨਹੀਂ ਲਈ। ਇਸ ਕਰਕੇ ਉਹਨਾਂ ਨੇ ਅਮੀਰਾਂ ਨੂੰ ਵਧਾਇਆ, ਅੱਗੇ ਅਮੀਰਾਂ ਨੂੰ ਵਧਾਇਆ। ਜਿਹੜਾ ਜਿਹੜਾ ਹੈ ਮੁਲਾਜ਼ਮ ਵਰਗ, ਉਹ ਸਾਡੇ ਹੀ ਭਰਾ। ਲੇਕਿਨ ਇਹ ਸਰਕਾਰਾਂ ਨੇ ਦੇਸ਼ ਵਿੱਚ ਉਹਨਾਂ ਵਾਸਤੇ ਵੀ ਨੀਤੀਆਂ ਬਣੀਆਂ, ਉਹਨਾਂ ਵਾਸਤੇ ਉਹਨਾਂ ਦਾ ਮਹਿੰਗਾਈ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕਣ। ਸੱਤ ਵਾਰ, ਸੁਣਨ ਵਾਲੀ ਗੱਲ ਹੈ ਭੈਣੋ, ਸੱਤ ਵਾਰ ਪੇ ਕਮਿਸ਼ਨ ਬਿਠਾਏ ਗਏ ਕਿ ਇਹਨਾਂ ਦੀ ਤਨਖਾਹ ਵਧਾਓ, ਇਹਨਾਂ ਦੀ ਤਨਖਾਹ ਵਧਾਓ, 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 ਤਾਂ ਕਿ ਮਹਿੰਗਾਈ ਦੇ ਹਿਸਾਬ ਨਾਲ ਜੀ ਸਕਣ। ਇੱਕ ਸਿਪਾਹੀ ਦੀ ਤਨਖਾਹ ਅੱਜ ਤੋਂ ਕੋਈ ਪੱਚੀ ਤੀਹ ਪੈਂਤੀ ਸਾਲ ਪਿੱਛੇ ਪੰਜ ਸੱਤ ਹਜ਼ਾਰ ਰੁਪਇਆ ਸੀ, ਅੱਜ ਉਹਦੀ ਤਨਖਾਹ ਪੰਜਾਹ ਸੱਠ ਹਜ਼ਾਰ ਰੁਪਇਆ ਵਾ। ਇਹਦਾ ਮਤਲਬ ਉਹਨੂੰ ਵੀ ਦਸ ਗੁਣਾ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਮੌਕਾ ਮਿਲਿਆ। ਕੱਲਾ ਪੇਂਡੂ ਤਬਕਾ, ਕਿਸਾਨ, ਖੇਤ ਮਜ਼ਦੂਰ, ਲੇਬਰ, ਕਿਰਤੀ, ਕਾਮੇ, ਪਛੜੇ, ਇਹ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਪਹਿਲਾਂ ਨਾਲੋਂ ਵੀ ਮਾੜੀ ਹੋਈ ਆ। ਮੇਰੇ ਵੀਰੋ, ਸੁਣੋ ਕਿੱਦਾਂ ਮਾੜੀ ਹੋਈ ਆ। ਆ ਭੈਣਾਂ ਬੈਠੀਆਂ ਮੇਰੀਆਂ, ਅੱਜ ਤੋਂ ਪਿੱਛੇ ਪੰਜਾਹ ਸੱਠ ਸਾਲ ਪਹਿਲਾਂ ਭੈਣੋ ਪੁੱਛੋ ਆਪਣੇ ਪਰਿਵਾਰਾਂ ਦੇ ਵਿੱਚ ਦੋ ਤਿੰਨ ਕੁਇੰਟਲ ਕਣਕ ਵੇਚ ਕੇ ਇੱਕ ਤੋਲਾ ਸੋਨਾ ਆ ਜਾਂਦਾ ਸੀ। ਬਾਕੀ ਸਾਰੇ ਵਰਗਾਂ ਨੇ ਤਰੱਕੀ ਕੀਤੀ। ਸ਼ਹਿਰਾਂ ਵਿੱਚ ਇੱਕ ਪੰਜ ਮਰਲੇ ਦੇ ਮਕਾਨ ਵਿੱਚ ਦੋ ਗੱਡੀਆਂ ਖੜੀਆਂ ਨੇ, ਉਹਨਾਂ ਦੇ ਨਿਆਣਿਆਂ ਕੋਲ ਵਧੀਆ ਵਧੀਆ ਮੋਟਰਸਾਈਕਲ, ਸਕੂਟਰ, ਗੱਡੀਆਂ, ਮੋਟਰਾਂ ਨੇ। ਸਾਰਿਆਂ ਨੇ ਤਰੱਕੀ ਕੀਤੀ। ਮੁਲਾਜ਼ਮਾਂ ਨੇ ਵੀ ਰੀਜ਼ਨੇਬਲ ਪਹੁੰਚ ਕਰ ਲਈ, ਉਹਨਾਂ ਦੇ ਕੋਲ ਵੀ ਜੁਗਾੜ ਹੈਗਾ। ਅੱਜ ਤੁਸੀਂ ਬੈਠੇ ਹੋ, ਅੱਜ ਸੱਠ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਤੁਹਾਨੂੰ ਅਗਰ ਤੁਸੀਂ ਇੱਕ ਤੋਲਾ ਸੋਨਾ ਲੈਣਾ ਹੋਵੇ, ਤੁਹਾਨੂੰ ਤੀਹ ਪੈਂਤੀ ਕੁਇੰਟਲ ਕਣਕ ਵੇਚਣੀ ਪੈਂਦੀ ਆ। ਇਹਦਾ ਮਤਲਬ ਤੁਹਾਡੀ ਕਿਸੇ ਨੇ ਸਾਰ ਨਹੀਂ ਲਈ। ਔਰ ਸਾਰ ਕਿੱਥੇ ਲੈਣੀ ਹੈ? ਲੋਕ ਸਭਾ ਦੇ ਵਿੱਚ, ਜਿੱਥੇ ਨੀਤੀਆਂ ਬਣਨੀਆਂ ਨੇ, ਜਿੱਥੇ ਭਾਅ ਤੈਅ ਹੋਣੇ ਨੇ, ਜਿੱਥੇ ਐਮਐਸਪੀ ਦਾ ਕਾਨੂੰਨ ਬਣਨਾ, ਜਿੱਥੇ ਨਰੇਗਾ ਦਾ ਕਾਨੂੰਨ ਬਣਨਾ, ਜਿੱਥੇ ਗਰੀਬਾਂ ਦਾ ਕਾਨੂੰਨ ਬਣਨਾ। ਪਰ ਬਣਿਆ ਕਦੇ ਕੁਛ ਨਹੀਂਗਾ। ਇਸ ਕਰਕੇ ਇਹਦੀ ਅਹਿਮੀਅਤ ਸਮਝੋ ਕਿ ਹੈ ਕੀ ਇਹ ਇਲੈਕਸ਼ਨ। ਸਿਰਫ ਆਏ, ਵੋਟਾਂ ਪਾਤੀਆਂ, ਗਾਂਹ ਲੰਘੇ, ਕੋਈ ਫਾਇਦਾ ਨਹੀਂ। ਜੇ ਤੁਸੀਂ ਕਾਬਲ ਇਨਸਾਨਾਂ ਨੂੰ ਭੇਜੋਗੇ, ਪੜ੍ਹੇ ਲਿਖੇ ਬੰਦੇ ਜਿਹੜੇ ਪਿੰਡਾਂ ਦੀ ਗੱਲ ਕਰਨ, ਤਾਂ ਮੈਂ ਸਮਝਦਾ ਕਿ ਆਪਣਾ ਵੀ ਕੁਛ ਨਾ ਕੁਛ ਸਵਾਰ ਸਕਦੇ ਆਪਾਂ। ਦੁੱਖ ਦੀ ਗੱਲ ਹੈ ਕਿ ਪੰਜ ਸੌ ਪੰਤਾਲੀ ਮੈਂਬਰ ਨੇ ਲੋਕ ਸਭਾ 'ਚ, ਜਾਂਦੇ ਵੀ ਪਿੰਡਾਂ ਦੇ ਨੇ, ਪੱਚੀ ਪਰਸੈਂਟ ਤਾਂ ਆਪਣੇ ਐਸਸੀ ਜਾਂਦੇ ਨੇ ਰਾਖਵਾਂ ਕਰਨ, ਗਰੀਬ ਆਦਮੀ ਜਾਂਦੇ ਨੇ, ਪਰ ਗੱਲਾਂ ਉੱਥੇ ਨੀਤੀਆਂ ਬਣ ਰਹੀਆਂ ਨੇ ਅਮੀਰਾਂ ਦੇ ਵਾਸਤੇ, ਇੰਪੋਰਟ ਐਕਸਪੋਰਟ ਦੀਆਂ, ਫਲਾਨੀ ਸਕੀਮ ਦੀਆਂ, ਫਲਾਣੇ ਕਿੱਦਾਂ ਕੰਮ ਦੇਣਾ, ਫਲਾਨੀ ਨੀਤੀ ਕਿੱਦਾਂ ਬਣਾਉਣੀ। ਕਦੀ ਵੀ ਕਿਸੇ ਨੇ ਪਿੰਡਾਂ ਦੀ ਸਾਰ ਨਹੀਂ। ਆ ਮੈਂ ਤੁਹਾਡੇ ਪਿੰਡ ਦਾ ਸ਼ਹਿਰੇ ਦੀ ਗੱਲ ਕੀਤੀ ਜਾ ਰਹੀ, ਹਲੇ ਪੀਣ ਵਾਲਾ ਪਾਣੀ ਨਹੀਂ ਹੈ ਚੱਜ ਦਾ ਆਪਣੇ ਕੋਲ। ਤੁਹਾਡੀ ਮੰਗ ਹੈ ਕਿ ਸਾਨੂੰ ਵਾਟਰ ਵਰਕਸ ਚਾਹੀਦੇ ਨੇ, ਤੇ ਫਿਰ ਆਪਾਂ ਖੜੇ ਕਿੱਥੇ ਆ ਦੱਸੋ ਮੈਨੂੰ ਜ਼ਰਾ। ਆ ਘੱਗਰ ਦਰਿਆ ਦੀ ਰਾਹੁਲ ਜੀ ਨੇ ਗੱਲ ਕੀਤੀ, ਰਾਹੁਲਿੰਦਰ ਸਿੱਧੂ ਨੇ, ਕੀ ਮਾੜੀ ਹਾਲਤ ਹੈ। ਇਹਨਾਂ ਨੇ ਆਪਣਾ ਜਿੰਨਾ ਕੰਮ ਕਰਾਇਆ ਕਰਤਾ, ਅਗਲੀ ਸਰਕਾਰ ਨੇ ਕੰਮ ਰੋਕਤਾ, ਨਹੀਂ ਕੀਤਾ, ਉਹ ਸਾਰਾ ਪਾਣੀ ਮੁੜ ਕੇ ਆਣ ਕੇ ਤੁਹਾਡੇ ਪਿੰਡਾਂ ਦੇ ਵਿੱਚ ਵੜਦਾ ਵਾ। ਆਪਾਂ ਖੜੇ ਕਿੱਥੇ ਆ ਇੰਨੇ ਸਾਲ ਦੀ ਆਜ਼ਾਦੀ ਤੋਂ ਬਾਅਦ? ਇਸ ਲਈ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਨ ਆਇਆ, ਆਪਣੇ ਆਪ ਨੂੰ ਜ਼ਾਤ ਪਾਤ ਧਰਮ ਵਿੱਚ ਨਾ ਵੰਡੋ। ਆਪਾਂ ਮਜਮੂਈ ਤੌਰ ਦੇ ਉੱਤੇ ਪੇਂਡੂ ਤਬਕਾ ਵਾਂ ਔਰ ਪੇਂਡੂ ਤਬਕੇ ਦੀ ਗੱਲ ਸੱਠ ਪੈਂਹਠ ਪਰਸੈਂਟ ਕਰਨ ਵਾਲਾ ਤੁਹਾਡਾ ਕੋਈ ਬੁਲਾਰਾ ਉੱਥੇ ਭੇਜਣਾ ਚਾਹੀਦਾ। ਇਸ ਕਰਕੇ ਮੈਂ ਤੁਹਾਡੀ ਵੋਟ ਮੰਗਣਾ। ਸਾਡੇ ਮੁਕਾਬਲੇ ਤੇ ਆਮ ਆਦਮੀ ਪਾਰਟੀ ਬਾਨਵੇਂ ਬੰਦੇ ਤੁਸੀਂ ਜਿਤਾ ਕੇ ਭੇਜੇ ਸੀ, ਬਾਨਵੇਂ। ਦੱਸੋ ਮੈਨੂੰ ਕਿਹੜਾ ਬੋਲਿਆ ਬਾਨਵੇਂ ਦੇ ਵਿੱਚੋਂ? ਕਿਸੇ ਖੇਤ ਮਜ਼ਦੂਰ ਦੇ ਹੱਕ ਵਿੱਚ ਬੋਲਿਆ? ਆ ਤੁਹਾਡਾ ਕਿਸਾਨਾਂ ਦਾ ਅੰਦੋਲਨ ਲੱਗਿਆ ਹੋਇਆ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਔਰ ਇੱਥੇ ਲੱਗਿਆ ਹੋਇਆ ਖਨੌਰੀ ਦੇ ਉੱਤੇ। ਕਦੀ ਮੀਤ ਹੇਅਰ ਜਾ ਕੇ ਕਿਸੇ ਨੇ ਹਾਅ ਦਾ ਨਾਅਰਾ ਮਾਰਿਆ ਕਿਸਾਨਾਂ ਦੇ ਵਾਸਤੇ? ਕਿਸੇ ਖੇਤ ਮਜ਼ਦੂਰ ਦੇ ਵਾਸਤੇ ਬੋਲਿਆ? ਆਪਣਾ ਬੱਚਾ ਮਾਰ ਦਿੱਤਾ ਸ਼ੁਭਕਰਨ ਕਿਸਾਨ ਬਠਿੰਡੇ ਦਾ, ਉਹਦੇ ਵਾਸਤੇ ਹਾਅ ਦਾ ਨਾਅਰਾ ਮਾਰਿਆ ਉਸਨੇ ਕੋਈ? ਆਪਣੇ ਬੱਚੇ ਪ੍ਰੀਤਪਾਲ ਨੂੰ ਤੁਹਾਡੇ ਆ ਨਵਾਂ ਗਾਉਂ ਪਿੰਡ ਦਾ ਖਨੌਰੀ ਤੋਂ ਬੋਰੀ ਚ ਪਾ ਕੇ ਚੱਕ ਕੇ ਲਿਜਾ ਕੇ ਕੁੱਟਿਆ, ਮਾਰਿਆ, ਲੱਤਾਂ ਤੋੜਤੀਆਂ। ਕਦੀ ਮੀਤ ਹੇਅਰ ਬੋਲਿਆ ਉਸ ਕਿਸਾਨ ਵਾਸਤੇ? ਮੇਰੇ ਵੀਰੋ, ਕਿਸਾਨਾਂ ਨੂੰ ਕੁੱਟ ਪਵੇ ਤੇ ਭਗਵੰਤ ਮਾਨ ਮੂਕ ਦਰਸ਼ਕ ਬਣ ਕੇ ਬੈਠਾ ਰਵੇ। ਸ਼ੰਭੂ ਬਾਰਡਰ ਸਾਡੇ ਘੱਗਰ ਦਰਿਆ ਦੇ ਅੰਦਰ ਵੜ ਕੇ ਪੁਲਿਸ ਸਾਡੇ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਟੇਅਰ ਗੈਸ ਬੰਬ ਮਾਰੇ, ਉਹਨਾਂ ਦੇ ਟਰੈਕਟਰ ਭੰਨਦੇ, ਸਾਡੇ ਬੱਚੇ ਮਾਰ ਦੇਣ, ਸਾਡੇ ਬੱਚਿਆਂ ਨੂੰ ਬੋਰੀ ਚੱਕ ਕੇ ਲੈ ਜਾਣ ਤੇ ਭਗਵੰਤ ਮਾਨ ਚੁੱਪ ਕਰਕੇ ਬੈਠਾ ਰਿਹਾ, ਮੀਤ ਹੇਅਰ ਚੁੱਪ ਕਰਕੇ ਬੈਠਾ ਰਿਹਾ। ਤੇ ਫਿਰ ਇਹੋ ਜਿਹੇ ਬੰਦਿਆਂ ਨੂੰ ਐਮਪੀ ਬਣਾ ਕੇ ਆਪਾਂ ਕੀ ਲਵਾਂਗੇ? ਆ ਲਾਗੇ ਤੁਹਾਡੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇੱਕ ਬੰਦਾ ਨਹੀਂ ਬੋਲਿਆ ਬਾਨਵੇਂ ਦੇ ਵਿੱਚੋਂ। ਰੋਜ਼ ਨਿਤ ਦਿਨ ਪੰਜਾਬ ਦੇ ਵਿੱਚ ਕੁਛ ਨਾ ਕੁਛ ਘਿਨਾਉਣਾ ਵਰਤਦਾ। ਆ ਦਿੜਬੇ ਹਲਕੇ ਵਿੱਚ ਪੱਚੀ ਅੱਤ ਗਰੀਬ ਐਸਸੀ ਵਰਗ ਦੇ ਦਲਿਤ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਜ਼ਹਿਰ ਪੀ ਕੇ ਮਰ ਗਏ। ਕਿਸੇ ਮੀਤ ਹੇਅਰ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ, ਕਿਸੇ ਉਹਨਾਂ ਦੇ ਬਾਰੇ, ਗਰੀਬਾਂ ਬਾਰੇ ਕਿਸੇ ਨੇ ਸਾਰ ਨਹੀਂ ਲਈ। ਆਪਣੇ ਪੰਜਾਬ ਦੇ ਵਿੱਚ ਇਸ ਵਕਤ ਇੰਨੇ ਮੁੱਦੇ ਨੇ ਗਰੀਬਾਂ ਦੇ, ਪਰ ਭਗਵੰਤ ਮਾਨ ਨੂੰ ਚੁਟਕਲਿਆਂ ਦਾ ਤੋਂ ਵਿਹਲ ਨਹੀਂਗਾ। ਆ ਜਿਹੜੇ ਬੈਲਟ ਵਿੱਚ ਤੁਸੀਂ ਬੈਠੇ ਹੋ, ਘੱਗਰ ਦੀ ਬੈਲਟ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਇੱਥੇ ਆ। ਕਦੀ ਭਗਵੰਤ ਨੇ ਦੋ ਸਾਲਾਂ ਤੋਂ ਜ਼ਿਆਦਾ ਟਾਈਮ ਹੋ ਗਿਆ, ਕਦੀ ਕਿਸੇ ਨੇ ਆਣ ਕੇ ਕਿਹਾ ਕਿ ਕੈਂਸਰ ਦਾ ਆਪਾਂ ਕਿੱਦਾਂ ਬੰਦੋਬਸਤ ਕਰਨਾ ਵਾ, ਕਿੱਦਾਂ ਗਰੀਬਾਂ ਦੇ ਇਲਾਜ ਵਾਸਤੇ ਪ੍ਰਬੰਧ ਕਰਨਾ, ਕਿੱਦਾਂ ਜ਼ਮੀਨੀ ਪਾਣੀ ਨੂੰ ਅਸੀਂ ਠੀਕ ਕਰਨਾ, ਜਿਹੜਾ ਸਾਰਾ ਇੰਡਸਟਰੀ ਦਾ ਜ਼ਹਿਰ ਦਰਿਆਵਾਂ ਵਿੱਚ ਸੁੱਟਿਆ ਗਿਆ, ਥੱਲੇ ਜ਼ਮੀਨ ਵਿੱਚ ਸੁੱਟਿਆ ਗਿਆ, ਇਸ ਇੰਡਸਟਰੀਅਲ ਵੇਸਟ ਨੂੰ, ਇਸ ਜ਼ਹਿਰ ਨੂੰ ਕਿੱਦਾਂ ਬੰਦ ਕਰਨਾ, ਕਦੀ ਭਗਵੰਤ ਮਾਨ ਨੇ ਉਹਦੇ ਤੇ ਵਿਚਾਰ ਕੀਤੀ ਹੈ? ਸਾਡਾ ਸੰਗਰੂਰ ਦਾ ਪਾਣੀ, ਵਾਟਰ ਟੇਬਲ ਥੱਲੇ, ਜ਼ਮੀਨ ਤੋਂ ਥੱਲੇ ਚੌਦਾਂ ਲੱਖ ਮੋਟਰਾਂ ਨੇ, ਟਿਊਬਲਾਂ ਨੇ ਪਾਣੀ ਝੋਨੇ ਨੂੰ ਕੱਢ ਕੱਢ ਕੇ, ਕੱਢ ਕੱਢ ਕੇ, ਕੱਢ ਕੱਢ ਕੇ ਸਾਰਾ ਪਾਣੀ ਚਾਰ ਸੌ, ਪੰਜ ਸੌ, ਛੇ ਸੌ ਫੁੱਟ ਤੇ ਚਲ ਗਿਆ। ਕਦੀ ਭਗਵੰਤ ਮਾਨ ਸਰਕਾਰ ਨੇ ਗੌਰ ਕੀਤਾ ਕਿ ਅਸੀਂ ਜ਼ਮੀਨ ਦਾ ਪਾਣੀ ਕਿਸ ਤਰ੍ਹਾਂ ਠੀਕ ਕਰਨਾ, ਇਹਨੂੰ ਕਿੱਦਾਂ ਰੀਚਾਰਜ ਕਰਨਾ, ਝੋਨੇ ਦੀ ਫਸਲ ਦਾ ਪ੍ਰਬੰਧ, ਇਹਦੀ ਜਗ੍ਹਾ ਦੇ ਉੱਤੇ ਕਿਹੜੀ ਕਿਸੇ ਹੋਰ ਫਸਲ ਦਾ ਸੋਣੀ ਦਾ ਪ੍ਰਬੰਧ ਕਰਨਾ?
ਧਿਆਨ ਹੀ ਨਹੀਂਗਾ, ਟਾਈਮ ਹੀ ਨਹੀਂਗਾ, ਬਸ ਆਪਣੀਆਂ ਗੱਡੀਆਂ ਤੇ ਚੜੇ ਜਾਂਦੇ ਨੇ ਔਰ ਆ, ਮੇਰਾ ਖਿਆਲ ਹੈ ਕਿ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਤੁਰੇ ਫਿਰਦੇ ਨੇ। ਅਮੀਰਾਂ ਦੀ ਪਾਰਟੀ ਬਣ ਕੇ ਰਹਿ ਗਈ ਮੇਰੇ ਵੀਰੋ। ਇਹ ਆਮ ਆਦਮੀਆਂ ਦੀ ਨਹੀਂ, ਇਹ ਖਾਸ ਆਦਮੀਆਂ ਦੀ ਪਾਰਟੀ ਆ। ਖਾਸ ਕੇਜਰੀਵਾਲ ਪੰਜਾਹ ਕਰੋੜ ਰੁਪਏ ਦੇ ਮਕਾਨ 'ਚ ਰਹਿੰਦਾ, ਦੋ ਦੋ ਕਰੋੜ ਦੇ ਤਾਂ ਬਾਥਰੂਮ ਬਣਾਏ, ਉਹਦੀ ਸੀਬੀਆਈ ਜਾਂਚ ਹੋ ਰਹੀ ਆ। ਭਗਵੰਤ ਮਾਨ ਹੈਲੀਕਾਪਟਰਾਂ ਦੇ ਜਹਾਜ਼ਾਂ ਤੇ ਪੰਜਾਹ ਕਿਲੋਮੀਟਰ ਜਾਣਾ ਹੁੰਦਾ, ਉੱਥੇ ਜਾਂਦਾ। ਕੱਲ੍ਹ ਪਰਸੋਂ ਸੁਨਾਮ ਵਿੱਚ ਰੋਡ ਸ਼ੋਅ ਕੱਢ ਰਿਹਾ ਸੀ, ਆਪ ਗੱਡੀ ਤੇ ਚੜਿਆ ਹੋਇਆ, ਹਜ਼ਾਰ ਪੁਲਿਸ ਵਾਲਾ ਆਲੇ ਦੁਆਲੇ।